ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਸ਼੍ਰੀ Anandpur sahib. ਹੋਲੇ ਮਹੱਲੇ ਤੇ ਬੇਅੰਤ ਸੰਗਤਾਂ ਆਈਆਂ ਹੋਈਆਂ। ਸੋ ਆਪਾਂ ਖੜੇ ਹਾਂ ਇਸ ਵੇਲੇ ਲੰਗਰ ਤੇ, holla mohlla ਲੰਗਰ Anandpur sahib Kukkar pind ਵਾਲਿਆਂ ਦੇ ਬੁੰਗੇ ਤੇ। ਸੋ ਚੱਲਦੇ ਹਾਂ ਅੰਦਰ ਤੇ ਨਾਲੇ ਦੇਖਦੇ ਹਾਂ ਬਾਈ ਸੁਖਵੀਰ ਨੂੰ ਮਿਲਦੇ ਹਾਂ ਤੇ ਹੋਰ ਸਾਰਾ ਪ੍ਰਬੰਧ ਤੁਹਾਨੂੰ ਦਿਖਾਉਂਦੇ ਆ। ਆਇਆ ਜੀ ਸੰਗਤਾਂ, ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਆ Anandpur sahib ਹੋਲੇ ਮਹੱਲੇ ਤੇ। ਸੋ ਨੌਜਵਾਨ ਪਹੁੰਚੇ ਆ, ਪੰਜਾਬ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਸਾਰਿਆਂ ਨੇ ਇੱਕੋ ਜਿਹੀਆਂ ਨੇ ਬਾਈ ਹੁਣਾਂ ਨੇ। ਹੋਰ ਬਾਈ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਆਏ ਬਾਈ ਜੀ ਆਪਾਂ? ਕਿਆ ਬਾਤ ਹੈ, ਤੁਹਾਡੀ ਟੀ-ਸ਼ਰਟਾਂ ਬਹੁਤ ਸੋਹਣੀਆਂ ਪਾਈਆਂ ਆ। ਲਓ ਜੀ, ਆਪਾਂ ਚੱਲੇ ਆ ਅੰਦਰ ਤੇ ਘੋੜਾ ਆਪਾਂ ਬੰਨਤਾ ਇੱਥੇ। ਇੱਧਰ ਸਾਰੇ ਪਤਵੰਤੇ ਸੱਜਣ ਬੈਠੇ ਆ। ਇੱਧਰ ਸਾਡਾ ਬਾਈ ਸੁਖਜਿੰਦਰ ਸਿੰਘ, ਐਂ ਕਹਾ ਲਾ ਲਓ ਬਾਬਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਬੁੰਗਾ ਪੱਕਾ ਬਣਿਆ ਹੋਇਆ ਜੀ, ਦੇਖੋ ਲੈਂਟਰ ਪਏ ਹੋਏ ਆ। ਸੋ ਸੰਗਤਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ ਆ। ਹਰ ਸਾਲ ਇਸੇ ਤਰ੍ਹਾਂ ਬੜੇ ਪਿਆਰ ਨਾਲ Kukkar pind ਦੇ ਬੁੰਗੇ ਤੇ ਜਿਹੜੀਆਂ ਸੰਗਤਾਂ ਇੱਦਾਂ ਹੀ ਸੇਵਾ ਕਰਦੀਆਂ ਆ ਨੌਜਵਾਨ। ਤੁਹਾਨੂੰ ਦਿਖਾਉਂਦੇ ਆ ਸਾਰਾ ਅੰਦਰਲਾ ਮਾਹੌਲ। ਭਾਜੀ ਸਾਡੇ ਸੁਖਬੀਰ ਜੀ Kukkar pind ਤੋਂ ਬਾਈ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਪਤਵੰਤੇ ਸੱਜਣਾਂ ਨੂੰ ਸਰੂਪੇ ਨਾਲ ਨਵਾਜਿਆ ਜਾ ਰਿਹਾ ਜੀ। ਇਹ Kukkar pind ਦੀਆਂ ਸੰਗਤਾਂ ਸਾਰੀਆਂ ਰਲ ਮਿਲ ਕੇ Kukkar pind ਦੇ ਬੁੰਗੇ ਤੇ ਖੜੇ ਆ ਇਸ ਵੇਲੇ ਆਪਾਂ। ਸਤਿ ਸ੍ਰੀ ਅਕਾਲ।
ਭਾਈ ਇੱਧਰ ਦੇਖਿਓ।
ਲੋ ਜੀ, ਪ੍ਰਸ਼ਾਦਾ ਚੱਲ ਰਿਹਾ, ਨਾਲ ਜਲੇਬੀਆਂ ਦੇਸੀ ਘੀ ਦੀਆਂ, ਮਟਰ ਪਨੀਰ, ਨਾਲ ਦਹੀਂ, ਨਾਲ ਚਟਨੀ ਬਣੀ ਹੋਈ ਆ ਲੰਗਰਾਂ ਦੇ ਵਿੱਚ। ਸੋ ਇੱਧਰ ਸੁਖਵੀਰ ਭਾਜੀ ਲੱਗੇ ਹੋਏ ਆ। ਹੋਰ ਪਿਆਰਿਓ, ਕਿੱਦਾਂ ਚੱਲਦਾ ਪ੍ਰੋਗਰਾਮ?
ਹਾਂਜੀ, ਕਿਰਪਾ ਜੀ, ਕਿਰਪਾ ਬਹੁਤ ਮਹਾਰਾਜ ਦੀ ਕਿਰਪਾ ਜੀ, ਬਹੁਤ ਹੋਲੇ ਮਹੱਲੇ ਦੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਤੁਹਾਡਾ ਵੀ ਬਹੁਤ ਬਹੁਤ ps jamsheria ਸਾਡੇ ਬੱਚੇ ਮਹਾਰਾਜ ਤੁਹਾਨੂੰ ਕਿਰਪਾ ਕਰ ਚੜ੍ਹਦੀ ਕਲਾ ਵਿੱਚ ਰੱਖਣ।
ਕਿਰਪਾ ਚਾਹੀਦੀ ਆ। ਹੋਰ ਸਭ ਠੀਕ ਠਾਕ ਹੈ? ਨਹੀਂ ਨਹੀਂ ਭਾਜੀ, ਵਧਾਈਆਂ ਤੁਹਾਨੂੰ ਜੀ।
ਜਿਹੜਾ ਤੁਹਾਡਾ ਚੈਨਲ ਹੈ ਉਹ ਵੀ ਵੱਡੇ ਪੱਧਰ ਤੇ ਵਿਦੇਸ਼ਾਂ ਵਿਦੇਸ਼ਾਂ ਤੱਕ ਜਾਵੇ। ਵਾਹਿਗੁਰੂ ਜੀ ਕਾ khalsa.
khalsa ਵਾਹਿਗੁਰੂ ਜੀ ਕੀ। ਧੰਨਵਾਦ ਭਾਜੀ ਬਹੁਤ ਬਹੁਤ ਪਿਆਰ ਦੇਣ ਦੇ ਲਈ।
ਉਹ ਭਿੰਦਾ ਭਾਜੀ ਉਹ ਦੱਸਣਗੇ।
ਲਓ ਜੀ, ਆਪਾਂ ਹੁਣੇ ਆਏ ਆ ਤੇ ਨਾਲ ਹੀ ਜੌਲਾਂ ਵਾਲੇ ਮਹਾਂਪੁਰਖ ਵੀ ਪਹੁੰਚ ਚੁੱਕੇ ਆ ਲੰਗਰਾਂ ਦੇ, ਤੇ ਸੰਗਤਾਂ ਬੜੇ ਪ੍ਰੇਮ ਨਾਲ ਉਡੀਕ ਕਰ ਰਹੀਆਂ ਸੀ ਮਹਾਂਪੁਰਖਾਂ ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਆਪਣੇ ਕੋਲ ਬੀਕੇ ਜੋ ਦੁਆਬਾ ਤੋਂ ਪਹੁੰਚੇ ਆ ਮਨਜੀਤ ਰਾਏ ਜੀ। ਬਾਈ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਪਿਆਰਿਓ, ਠੀਕ ਠਾਕ ਆ? ਵਧਾਈਆਂ ਬਹੁਤ ਬਹੁਤ ਹੋਲੇ ਮਹੱਲੇ ਦੀਆਂ।
ਬਹੁਤ ਬਹੁਤ ਹੋਲੇ ਮਹੱਲੇ ਦੀਆਂ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ।
ਬਿਲਕੁਲ ਜੀ, ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਹ ਸਮੁੱਚੀ ਸਾਧ ਸੰਗਤ ਨੂੰ ਸਮੇਤ Kukkar pind ਦੀ ਜਿੰਨੀ ਵੀ ਸੰਗਤ ਸ੍ਰੀ Anandpur sahib ਪਹੁੰਚ ਰਹੀ ਹੈ, ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਨਿਰਮਲ ਕੁਟੀਆ ਜਾਏ ਸਾਧ ਸੰਗਤ ਵੱਲੋਂ ਬੇਅੰਤ ਬੇਅੰਤ ਹੋਲੇ ਮੁਹੱਲੇ ਦੀਆਂ ਵਧਾਈਆਂ। ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਹੋਲੇ ਮੁਹੱਲੇ ਦਾ ਤਿਉਹਾਰ ਬਖਸ਼ਿਆ। ਨਸ਼ਿਆਂ ਦਾ ਤਿਆਗ ਕਰੀਏ, ਕੇਸਾਂ ਦਾ ਸਤਿਕਾਰ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਰਹਿਤਾ ਰੱਖੀਏ, ਕੁਰਹਿਤਾਂ ਤੋਂ ਪਰਹੇਜ਼ ਕਰੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਸੇਵਾ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਬਖਸ਼ਿਸ਼ ਕੀਤਾ। ਉਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਸਿੱਖੀ ਧਾਰਨ ਕਰੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਭਾਜੀ ਆ ਜਾਓ, ਆ ਜਾਓ ਭਾਜੀ, ਬਿੰਦਰੀ ਭਾਜੀ ਆ ਜਾਓ। ਪਿੱਛੇ ਹੋ ਕੇ ਜਿੱਦੇ ਭਾਈ ਆ ਜਾ।
ਹਾਂਜੀ ਜੀ, ਕੋਈ ਕੋਈ ਲੋ ਜੀ, ਨੌਜਵਾਨ ਲੱਗੇ ਹੋਏ ਆ ਸੇਵਾ ਕਰਨ। ਇੱਧਰ ਬਣ ਰਹੀਆਂ ਸਬਜ਼ੀਆਂ, ਦਾਲਾਂ ਸੰਗਤਾਂ ਦੇ ਲਈ। ਇਹ ਆ ਜੀ ਰਸੋਈ ਘਰ, ਬਹੁਤ ਖੁੱਲ੍ਹਾ ਡੁੱਲਾ ਰਸੋਈ ਘਰ ਆ ਤੇ ਬਾਈ ਹੁਣੀ ਆਪ ਘੁੰਮ ਫਿਰ ਕੇ ਸੇਵਾ ਕਰਾ ਰਹੇ ਆ। ਇਹ ਭਾਜੀ ਹੁਣਾਂ ਦੀ ਪੱਕੀ ਡਿਊਟੀ ਲੱਗਦਾ ਰਸੋਈ 'ਚ ਹੀ ਆ, ਕਿਉਂ ਭਾਜੀ? ਨਹੀਂ ਨਹੀਂ, ਤੇ ਆਹ ਤੁਸੀਂ ਦੇਖ ਹੀ ਸਕਦੇ ਆ, ਬਹੁਤ ਖੁੱਲ੍ਹੀ ਡੁੱਲੀ ਵੱਡੀ ਰਸੋਈ ਆ। ਤੇ ਹਲਵਾਈ ਪਹਿਲਾਂ ਸਵੇਰ ਦਾ ਚਾਹ ਪਕੌੜਿਆਂ ਦਾ ਲੰਗਰ ਚੱਲਦਾ, ਫਿਰ ਦੁਪਹਿਰ ਨੂੰ ਪ੍ਰਸ਼ਾਦਾ, ਚਾਰ ਤੋਂ ਹੀ ਤਿੰਨ ਵਜੇ ਦਾ ਚਾਹ ਦਾ ਟਾਈਮ ਹੋ ਜਾਂਦਾ ਪੰਜਾਬੀਆਂ ਦਾ, ਫੇਰ ਚਾਹ ਦਾ ਲੰਗਰ। ਇੱਦਾਂ ਹੀ ਆ ਬਾਈ ਜੀ, ਰਾਤ ਨੂੰ ਫੇਰ ਲੰਗਰ ਦੀ ਤਿਆਰੀ ਹੋ ਜਾਂਦੀ ਆ ਪ੍ਰਸ਼ਾਦੇ ਦੀ, ਫੇਰ ਪੰਜ ਵਜੇ ਤੋਂ ਸ਼ੁਰੂ ਹੋ ਜਾਂਦੇ ਆ। ਠੀਕ ਆ ਜੀ। ਤੇ ਬਾਈ ਕਿੰਨੇ ਦਿਨ ਚੱਲਦਾ ਵੇ? ਰਾਤ ਦੇ ਬਾਰਾਂ ਵਜੇ ਤੱਕ ਚੱਲਦਾ। ਠੀਕ ਆ, ਕਿਆ ਬਾਤ ਹੈ ਜੀ। ਤੇ ਆਹ ਦੇਖੋ ਪਤੀਲਿਆਂ ਦੇ ਪਤੀਲੇ ਦੇਸੀ ਘੇ 'ਚ ਬਣੀਆਂ ਹੋਈਆਂ ਜਲੇਬੀਆਂ, ਇਹ ਤਿਆਰ ਹੋ ਚੁੱਕਾ ਸਾਰਾ ਕੁਛ। ਇੱਧਰ ਬੀਬੀਆਂ ਪ੍ਰਸ਼ਾਦੇ ਲਾਈ ਜਾਂਦੀਆਂ, ਵੱਡੀਆਂ ਵੱਡੀਆਂ ਤਵੀਆਂ ਲੱਗੀਆਂ ਹੋਈਆਂ ਆ, ਇਹਨਾਂ ਤੇ ਬਣ ਰਹੇ ਪ੍ਰਸ਼ਾਦੇ ਜੀ। ਤੇ ਇਹੋ ਜਿਹਾ ਮਾਹੌਲ ਆ Kukkar pind ਦੇ ਬੁੰਗੇ ਤੇ। ਤੇ ਬੇਅੰਤ ਸੰਗਤਾਂ ਚਾਰ ਪੰਜ ਦਿਨ ਜਿਹੜਾ ਲੰਗਰ ਚੱਲਦਾ ਆ, ਬੇਅੰਤ ਸੰਗਤਾਂ ਆ ਕੇ ਪ੍ਰਸ਼ਾਦਾ ਛਕਦੀਆਂ ਆ। ਪਿੰਡ ਤੋਂ ਵੀ ਸੰਗਤਾਂ ਆ ਕੇ ਇੱਥੇ ਲਗਾਤਾਰ ਚਾਰ ਪੰਜ ਦਿਨ ਰਹਿੰਦੀਆਂ ਆ, ਰਲ ਮਿਲ ਕੇ ਸੇਵਾ ਕਰਦੀਆਂ ਆ, ਬੜੇ ਪ੍ਰੇਮ ਪਿਆਰ ਨਾਲ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਆ। ਤੇ ਹੁਣ ਆਪਾਂ ਨੂੰ ਵੀ ਲੱਗੀ ਆ ਭੁੱਖ ਜੀ, ਤੇ ਆਪਾਂ ਵੀ ਛਕੀਏ ਪ੍ਰਸ਼ਾਦਾ ਤੇ ਉਹ ਤੋਂ ਅਗਲੀ ਗੱਲਬਾਤ ਫੇਰ ਤੁਹਾਡੇ ਨਾਲ ਕਰਦੇ ਆ। ਕਿਉਂ ਬਾਬਾ ਜੀ? ਹਾਂਜੀ ਬਾਬਾ ਜੀ, ਛਕੀਏ ਪ੍ਰਸ਼ਾਦਾ ਜੀ। ਭੁੱਖ ਬਹੁਤ ਲੱਗੀ ਆ ਨਾ, ਸਵੇਰ ਦਾ ਪ੍ਰਸ਼ਾਦਾ ਛਕਿਆ ਨਹੀਂ ਤੇ ਆਪਾਂ ਵੀ ਨਹੀਂ। ਮੈਂ ਭਾਜੀ ਅੱਧਾ ਕੀ ਛਕਿਆ ਸੀਗਾ, ਅੱਧੇ ਦੇ ਅੱਧਾ, ਤੇ ਹੁਣ ਛਕੀਏ ਪ੍ਰਸ਼ਾਦਾ ਬਾਬਾ ਜੀ। ਲਓ ਜੀ, ਆਪਾਂ ਵੀ ਥਾਲ ਬਾਟੀ ਤੇ ਚਮ- ਚਮਚਾ ਲੈ ਆਉਂਦਾ ਤੇ ਆਪਾਂ ਵੀ ਬਹਿ ਗਏ ਪੰਗਤ ਵਿੱਚ ਤੇ ਹੁਣ ਛਕਦੇ ਪ੍ਰਸ਼ਾਦਾ। ਹਾਂ, ਇਹ ਲੰਬੜਦਾਰ ਆ ਜੀ ਬਾਈ ਹੁਣੀ ਕਹਿੰਦੇ। ਲਓ ਜੀ, ਆ ਗਈ ਮਟਰ ਪਨੀਰ ਦੀ ਸਬਜ਼ੀ। ਲਓ ਜੀ, ਪ੍ਰਸ਼ਾਦਾ ਆਪਾਂ ਛਕ ਲਿਆ ਤੇ ਇੱਧਰ ਸੇਵਾਦਾਰ ਬਰਤਨ ਮਾਂਜੀ ਜਾਂਦੇ ਆ, ਸੇਵਾ ਲੱਗੀ ਹੋਈ ਆ ਕਰਨ ਪਿੰਡ ਦੀ ਸੰਗਤ।
ਸੋ ਹੁਣ ਆਪਾਂ ਚੱਲਦੇ ਹਾਂ ਤਖਤ ਕੇਸ, ਹੁਣ ਆਪਾਂ ਚੱਲਦੇ ਤਖਤ ਕੇਸਗੜ੍ਹ ਸਾਹਿਬ ਦਰਸ਼ਨ ਮੇਲੇ ਕਰਨ।
ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਬਾਈ ਸਬਸਕ੍ਰਾਈਬ ਤੇ ਬੈਲ ਆਈਕਨ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਹਰ ਇੱਕ ਨਵੀਂ ਵੀਡੀਓ ਦੀ ਤੁਹਾਨੂੰ ਦੀ ਨੋਟੀਫਿਕੇਸ਼ਨ ਮਿਲ ਸਕੇ। ਸੋ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।